ਅ, ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਪੰਜਾਬ ਪੁਲਿਸ ਵੱਲੋਂ ਅ, ਲਗਾਤਾਰ ਜਿਹੜਾ ਹੈਗਾ ਅ, ਜਿਹੜਾ ਹੈਗਾ ਏਰੀਆ ਡੋਮੀਨੇਸ਼ਨ ਜਿਹੜੀ ਐਕਸਰਸਾਈਜ਼ ਉਹ ਕੀਤੀ ਜਾ ਰਹੀ ਹੈਗੀ। ਐਂਡ ਉਸੇ ਸੀਰੀਜ਼ ਤੇ ਅੱਜ ਜਿਹੜਾ ਹੈਗਾ ਅ, ਅੱਜ ਰੇਲਵੇ ਸਟੇਸ਼ਨ ਦੀ ਜਿਹੜੀ ਹੈਗੀ, ਅ, ਗੁਰਦਾਸਪੁਰ ਰੇਲਵੇ ਸਟੇਸ਼ਨ ਦੇ ਨਾਲ ਨਾਲ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਰੇਲਵੇ ਸਟੇਸ਼ਨ ਹੈਗੇ, ਉਹ ਸਾਰੇ ਚੈੱਕ ਕੀਤੇ ਗਏ ਹੈਗੇ। ਉੱਥੇ ਗਜ਼ਟਿਡ ਅਫਸਰ ਐਂਡ ਜਿਹੜੇ ਐਸਐਚਓਸ ਹੈਗੇ, ਇਸ ਤੋਂ ਇਲਾਵਾ ਸਾਡੀ ਸਪੈਸ਼ਲ ਟੀਮਾਂ ਹੈਗੀ, ਐਸਓਜੀ ਹੈਗੀ, ਸਾਰਿਆਂ ਦੀ ਡਿਊਟੀ ਜਿਹੜੀ ਹੈਗੀ ਲਾਈ ਗਈ ਹੈਗੀ। ਇਹਦੇ ਨਾਲ ਹੀ ਜਿਹੜੀ ਹੈਗੀ ਪ੍ਰੋਪਰ ਜਿਹੜੀ ਐਂਟੀ ਸਬੋਟਾਜ ਚੈੱਕ ਹੈਗਾ, ਉਹ ਅਸੀਂ ਮਾਰਕੀਟ ਦੇ ਵਿੱਚ ਵੀ ਕਰ ਰਹੇ ਹੈਗੇ ਐਂਡ ਪਾਰਕਿੰਗਸ ਦੇ ਵਿੱਚ ਵੀ ਕਰ ਰਹੇ ਹੈਗੇ। ਉਹ ਸਾਰਾ ਅ, ਸਾਡੀ ਜਿਹੜੀ ਐਕਸਟੈਂਸਿਵ ਐਕਸਰਸਾਈਜ਼ ਹੈ, ਉਹ ਅੱਗੇ ਵੀ ਕੰਟੀਨਿਊ ਰਹੇਗੀ।
ਸਰ, ਪੰਜਾਬ 'ਚ ਅਲਰਟ ਵੀ ਕੀਤਾ ਗਿਆ ਦਿੱਲੀ
ਦੇਖੋ ਜੀ, ਇਹਦੇ 'ਚ ਬੜਾ ਹੈਗਾ ਕਿ ਬਾਰਡਰ ਰੀਜਨ ਕਰਕੇ ਜਿਹੜਾ ਹੈਗਾ ਗੁਰਦਾਸਪੁਰ ਹਮੇਸ਼ਾ ਜਿਹੜਾ ਹੈਗਾ ਅ, ਅ, ਗੁਰਦਾਸਪੁਰ ਪੁਲਿਸ ਹਮੇਸ਼ਾ ਜਿਹੜੀ ਹੈਗੀ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਦੇ ਵਿੱਚ ਐਂਡ ਪ੍ਰੋਪਰ ਚੈਕਿੰਗ ਮੇਨਟੇਨ ਕਰਨ ਦੇ ਵਿੱਚ ਜਿਹੜਾ ਹੈਗਾ ਪ੍ਰੋਪਰ ਐਕਟਿਵ ਜਿਹੜੀ ਹੈਗੀ ਰਹਿੰਦੀ ਹੈਗੀ।
ਬਾਰਡਰ ਦੀ ਗੱਲ ਕੀਤੀ ਹੈ, ਰਾਤ ਨੂੰ ਕਿੰਨੇ ਚੈਕਿੰਗ ਕੀਤੀ ਹੈ?
ਦੇਖੋ, ਰਾਤ ਨੂੰ ਤੁਸੀਂ ਦੇਖਿਆ ਹੋਗਾ, ਰਾਤ ਨੂੰ ਸਾਡੀ ਸਪੈਸ਼ਲ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਹੁੰਦੀ ਹੈ, ਸਾਡੇ ਗਜ਼ਟਿਡ ਅਫਸਰ ਬਾਹਰ ਹੁੰਦੇ ਆ। ਇਹਦੇ ਇਲਾਵਾ ਸਾਡੇ ਵੱਖ ਵੱਖ ਜਿਹੜੇ ਸਪੈਸ਼ਲ ਨਾਕੇ ਵੀ ਲੱਗਦੇ ਹੈਗੇ, ਇਹਦੇ ਚ ਜੁਆਇੰਟ ਨਾਕਾ।